ਮੰਤਰੀ ਬਣਨ ਦੀ ਖੁਸ਼ੀ ਸਿਰ ਚੜ੍ਹ ਕੇ ਬੋਲ ਰਹੀ ਹੈ। ਜੀ ਹਾਂ, ਇਹ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਰਵਨੀਤ ਬਿੱਟੂ ਭੱਜਦੇ ਨਜ਼ਰ ਆ ਰਹੇ ਨੇ, ਪਰ ਇਹ ਕਿਉਂ ਭੱਜ ਰਹੇ ਨੇ, ਇਹਦਾ ਕਾਰਨ ਸੁਣ ਕੇ ਤੁਸੀਂ ਹੈਰਾਨ ਵੀ ਹੋਵੋਗੇ ਤੇ ਖੁਸ਼ ਵੀ ਹੋਵੋਗੇ, ਕਿਉਂਕਿ ਰਵਨੀਤ ਬਿੱਟੂ ਅੱਜ PM Modi ਦੀ ਸਹੁੰ ਚੁੱਕ ਸਮਾਗਮ ਦੇ ਵਿੱਚ ਜਾ ਰਹੇ ਸੀ ਤੇ ਰਸਤੇ 'ਚ ਉਹਨਾਂ ਦੀ ਗੱਡੀ ਟ੍ਰੈਫਿਕ ਦੇ ਵਿੱਚ ਜਾਮ ਦੇ ਵਿੱਚ ਫਸ ਜਾਂਦੀ ਹੈ, ਜਿੱਥੋਂ ਰਵਨੀਤ ਬਿੱਟੂ ਦੌੜ ਕੇ PM ਰਿਹਾਇਸ਼ ਵੱਲ ਭੱਜਦੇ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਦਿੱਲੀ ਹਾਈਵੇ ਦੀਆਂ, ਜਿੱਥੇ PM Modi ਦੀ ਸਹੁੰ ਚੁੱਕ ਸਮਾਗਮ ਦੇ ਵਿੱਚ ਰਵਨੀਤ ਬਿੱਟੂ ਜਾ ਰਹੇ ਸੀ, ਜਿੱਥੇ ਟ੍ਰੈਫਿਕ ਦੇ ਵਿੱਚ ਉਹਨਾਂ ਦਾ ਕਾਫਲਾ ਫਸ ਜਾਂਦਾ ਹੈ, ਪਰ ਰਵਨੀਤ ਬਿੱਟੂ ਗੱਡੀਆਂ ਚੋਂ ਨਿਕਲ ਕੇ ਦੌੜਦੇ ਨਜ਼ਰ ਆ ਰਹੇ ਨੇ ਤੇ PM ਰਿਹਾਇਸ਼ ਤੇ ਪਹੁੰਚ ਜਾਂਦੇ ਨੇ। ਹਾਲਾਂਕਿ ਇੰਨੀ ਕੀ ਕਾਹਲੀ ਸੀ, ਕਿਉਂਕਿ ਸ਼ਾਮ ਨੂੰ ਅਜੇ ਆਪਣਾ PM Modi ਦਾ ਸਹੁੰ ਚੁੱਕ ਸਮਾਗਮ ਹੈ, ਪਰ ਇੰਨੀ ਜਲਦੀ ਰਵਨੀਤ ਬਿੱਟੂ ਨੂੰ ਕੀ ਕਾਹਲੀ ਸੀ, ਇਹਦਾ ਕਾਰਨ ਵੀ ਤੁਹਾਨੂੰ ਦੱਸ ਦਿੰਦੇ ਹਾਂ। PM Modi ਅੱਜ ਸਹੁੰ ਚੁੱਕਣ ਜਾ ਰਹੇ ਨੇ ਤੇ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਪੰਜਾਬ ਦੇ ਵਿੱਚੋਂ ਕੁਝ ਮੰਤਰੀਆਂ ਨੂੰ ਕੈਬਨਿਟ ਦਾ ਅਹੁਦਾ ਮਿਲ ਸਕਦਾ, ਕੈਬਨਿਟ ਮੰਤਰੀ ਦਾ ਅਹੁਦਾ ਮਿਲ ਸਕਦਾ, ਜਿਹਦੇ ਵਿੱਚ ਸੂਤਰਾਂ ਦੇ ਹਵਾਲੇ ਤੋਂ ਰਵਨੀਤ ਬਿੱਟੂ ਦਾ ਨਾਮ ਵੀ ਨਜ਼ਰ ਆ ਰਿਹਾ ਸੀ। ਪਰ ਦੇਖਣਾ ਹੋਵੇਗਾ ਕਿ ਰਵਨੀਤ ਬਿੱਟੂ ਦਾ ਚਾਅ ਕਿੰਨਾ ਚੜ੍ਹਿਆ ਹੋਇਆ। ਰਵਨੀਤ ਬਿੱਟੂ ਦੀ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, PM Modi ਦੀ ਰਿਹਾਇਸ਼ ਤੇ ਭੱਜ ਕੇ ਪਹੁੰਚ ਰਹੇ ਨੇ। ਗੱਡੀਆਂ ਦਾ ਕਾਫਲਾ ਟ੍ਰੈਫਿਕ ਦੇ ਵਿੱਚ ਫਸਣ ਤੋਂ ਬਾਅਦ ਰਵਨੀਤ ਬਿੱਟੂ ਪਹੁੰਚ ਰਹੇ ਨੇ PM Modi ਦੀ ਰਿਹਾਇਸ਼ ਤੇ। ਹਾਲਾਂਕਿ ਰਵਨੀਤ ਬਿੱਟੂ ਲੁਧਿਆਣਾ ਤੋਂ ਚੋਣ ਹਾਰ ਵੀ ਗਏ ਸੀ, ਬੀਜੇਪੀ ਵੱਲੋਂ ਕੈਂਡੀਡੇਟ ਖੜੇ ਕੀਤੇ ਗਏ ਸੀ ਰਵਨੀਤ ਬਿੱਟੂ, ਪਰ ਲੁਧਿਆਣਾ ਤੋਂ ਕਰਾਰੀ ਹਾਰ ਤੋਂ ਬਾਅਦ ਰਵਨੀਤ ਬਿੱਟੂ ਅੱਜ PM Modi ਦੇ ਸਮਾਗਮ ਦੇ ਵਿੱਚ, ਸਹੁੰ ਚੁੱਕ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਲਈ ਪਹੁੰਚੇ ਸੀ, ਪਹੁੰਚਣਾ ਸੀ ਜਾਂ ਕਹਿ ਲਈਏ ਕਿ ਸ਼ਾਮ ਨੂੰ ਸਮਾਗਮ ਹੈ। ਪਰ ਰਵਨੀਤ ਬਿੱਟੂ ਦੀ ਇਹ ਕਾਹਲੀ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਜ਼ਰੂਰ ਕਮੈਂਟ ਕਰਕੇ ਦੱਸਿਓ। ਪਰ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੀ ਹਾਂ ਰਵਨੀਤ ਬਿੱਟੂ ਦੀ, ਜਿੱਥੇ ਟ੍ਰੈਫਿਕ ਦੇ ਵਿੱਚ ਕਾਫਲਾ ਫਸਣ ਕਰਕੇ ਰਵਨੀਤ ਬਿੱਟੂ ਭੱਜਦੇ ਨਜ਼ਰ ਆ ਰਹੇ ਨੇ, PM ਦੀ ਰਿਹਾਇਸ਼ ਵੱਲ ਵੱਧਦੇ ਨਜ਼ਰ ਆ ਰਹੇ ਨੇ। ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਰਵਨੀਤ ਬਿੱਟੂ ਨੂੰ ਮੰਤਰੀ ਬਣਨ ਦਾ ਚਾਅ ਹੈ, ਜੋ ਕਿ ਸਿਰ ਚੜ੍ਹ ਕੇ ਬੋਲ ਰਿਹਾ। ਇੱਦਾਂ ਭੱਜਣਾ ਰਵਨੀਤ ਬਿੱਟੂ ਦਾ, ਇੰਨਾ ਖੁਸ਼ ਮਿਜ਼ਾਜੀ ਹੋਣਾ, ਤੁਹਾਨੂੰ ਕੀ ਲੱਗਦਾ ਕਿ ਤੁਸੀਂ ਵੀ ਆਪਣੀ ਰਾਏ ਕਮੈਂਟਾਂ ਰਾਹੀਂ ਜ਼ਰੂਰ ਦਿਓ। ਮੰਤਰੀ ਬਣਨ ਦੀ ਖੁਸ਼ੀ ਸਿਰ ਚੜ੍ਹ ਕੇ ਬੋਲ ਰਹੀ ਹੈ। ਜੀ ਹਾਂ, ਇਹ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਰਵਨੀਤ ਬਿੱਟੂ ਭੱਜਦੇ ਨਜ਼ਰ ਆ ਰਹੇ ਨੇ, ਪਰ ਇਹ ਕਿਉਂ ਭੱਜ ਰਹੇ ਨੇ, ਇਹਦਾ ਕਾਰਨ ਸੁਣ ਕੇ ਤੁਸੀਂ ਹੈਰਾਨ ਵੀ ਹੋਵੋਗੇ ਤੇ ਖੁਸ਼ ਵੀ ਹੋਵੋਗੇ, ਕਿਉਂਕਿ ਰਵਨੀਤ ਬਿੱਟੂ ਅੱਜ PM Modi ਦੀ ਸਹੁੰ ਚੁੱਕ ਸਮਾਗਮ ਦੇ ਵਿੱਚ ਜਾ ਰਹੇ ਸੀ ਤੇ ਰਸਤੇ 'ਚ ਉਹਨਾਂ ਦੀ ਗੱਡੀ ਟ੍ਰੈਫਿਕ ਦੇ ਵਿੱਚ ਜਾਮ ਦੇ ਵਿੱਚ ਫਸ ਜਾਂਦੀ ਹੈ, ਜਿੱਥੋਂ ਰਵਨੀਤ ਬਿੱਟੂ ਦੌੜ ਕੇ PM ਰਿਹਾਇਸ਼ ਵੱਲ ਭੱਜਦੇ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਦਿੱਲੀ ਹਾਈਵੇ ਦੀਆਂ, ਜਿੱਥੇ PM Modi ਦੀ ਸਹੁੰ ਚੁੱਕ ਸਮਾਗਮ ਦੇ ਵਿੱਚ ਰਵਨੀਤ ਬਿੱਟੂ ਜਾ ਰਹੇ ਸੀ, ਜਿੱਥੇ ਟ੍ਰੈਫਿਕ ਦੇ ਵਿੱਚ ਉਹਨਾਂ ਦਾ ਕਾਫਲਾ ਫਸ ਜਾਂਦਾ ਹੈ, ਪਰ ਰਵਨੀਤ ਬਿੱਟੂ ਗੱਡੀਆਂ ਚੋਂ ਨਿਕਲ ਕੇ ਦੌੜਦੇ ਨਜ਼ਰ ਆ ਰਹੇ ਨੇ ਤੇ PM ਰਿਹਾਇਸ਼ ਤੇ ਪਹੁੰਚ ਜਾਂਦੇ ਨੇ। ਹਾਲਾਂਕਿ ਇੰਨੀ ਕੀ ਕਾਹਲੀ ਸੀ, ਕਿਉਂਕਿ ਸ਼ਾਮ ਨੂੰ ਅਜੇ ਆਪਣਾ PM Modi ਦਾ ਸਹੁੰ ਚੁੱਕ ਸਮਾਗਮ ਹੈ, ਪਰ ਇੰਨੀ ਜਲਦੀ ਰਵਨੀਤ ਬਿੱਟੂ ਨੂੰ ਕੀ ਕਾਹਲੀ ਸੀ, ਇਹਦਾ ਕਾਰਨ ਵੀ ਤੁਹਾਨੂੰ ਦੱਸ ਦਿੰਦੇ ਹਾਂ।
PM Modi ਅੱਜ ਸਹੁੰ ਚੁੱਕਣ ਜਾ ਰਹੇ ਨੇ ਤੇ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਪੰਜਾਬ ਦੇ ਵਿੱਚੋਂ ਕੁਝ ਮੰਤਰੀਆਂ ਨੂੰ ਕੈਬਨਿਟ ਦਾ ਅਹੁਦਾ ਮਿਲ ਸਕਦਾ ਹੈ, ਕੈਬਨਿਟ ਮੰਤਰੀ ਦਾ ਅਹੁਦਾ ਮਿਲ ਸਕਦਾ, ਜਿਹਦੇ ਵਿੱਚ ਸੂਤਰਾਂ ਦੇ ਹਵਾਲੇ ਤੋਂ ਰਵਨੀਤ ਬਿੱਟੂ ਦਾ ਨਾਮ ਵੀ ਨਜ਼ਰ ਆ ਰਿਹਾ ਸੀ। ਪਰ ਦੇਖਣਾ ਹੋਵੇਗਾ ਕਿ ਰਵਨੀਤ ਬਿੱਟੂ ਦਾ ਚਾਅ ਕਿੰਨਾ ਚੜਿਆ ਹੋਇਆ। ਰਵਨੀਤ ਬਿੱਟੂ ਦੀ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, PM Modi ਦੀ ਰਿਹਾਇਸ਼ ਤੇ ਭੱਜ ਕੇ ਪਹੁੰਚ ਰਹੇ ਨੇ। ਗੱਡੀਆਂ ਦਾ ਕਾਫਲਾ ਟ੍ਰੈਫਿਕ ਦੇ ਵਿੱਚ ਫਸਣ ਤੋਂ ਬਾਅਦ ਰਵਨੀਤ ਬਿੱਟੂ ਪਹੁੰਚ ਰਹੇ ਨੇ PM Modi ਦੀ ਰਿਹਾਇਸ਼ ਤੇ। ਹਾਲਾਂਕਿ ਰਵਨੀਤ ਬਿੱਟੂ ਲੁਧਿਆਣਾ ਤੋਂ ਚੋਣ ਹਾਰ ਵੀ ਗਏ ਸੀ, ਬੀਜੇਪੀ ਵੱਲੋਂ ਕੈਂਡੀਡੇਟ ਖੜੇ ਕੀਤੇ ਗਏ ਸੀ ਰਵਨੀਤ ਬਿੱਟੂ, ਪਰ ਲੁਧਿਆਣਾ ਤੋਂ ਕਰਾਰੀ ਹਾਰ ਤੋਂ ਬਾਅਦ ਰਵਨੀਤ ਬਿੱਟੂ ਅੱਜ PM Modi ਦੇ ਸਮਾਗਮ ਦੇ ਵਿੱਚ, ਸਹੁੰ ਚੁੱਕ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਲਈ ਪਹੁੰਚੇ ਸੀ, ਪਹੁੰਚਣਾ ਸੀ ਜਾਂ ਕਹਿ ਲਈਏ ਕਿ ਸ਼ਾਮ ਨੂੰ ਸਮਾਗਮ ਹੈ। ਪਰ ਰਵਨੀਤ ਬਿੱਟੂ ਦੀ ਇਹ ਕਾਹਲੀ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਜ਼ਰੂਰ ਕਮੈਂਟ ਕਰਕੇ ਦੱਸਿਓ। ਪਰ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੀ ਹਾਂ ਰਵਨੀਤ ਬਿੱਟੂ ਦੀ, ਜਿੱਥੇ ਟ੍ਰੈਫਿਕ ਦੇ ਵਿੱਚ ਕਾਫਲਾ ਫਸਣ ਕਰਕੇ ਰਵਨੀਤ ਬਿੱਟੂ ਭੱਜਦੇ ਨਜ਼ਰ ਆ ਰਹੇ ਨੇ, PM ਦੀ ਰਿਹਾਇਸ਼ ਵੱਲ ਵੱਧਦੇ ਨਜ਼ਰ ਆ ਰਹੇ ਨੇ। ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਰਵਨੀਤ ਬਿੱਟੂ ਨੂੰ ਮੰਤਰੀ ਬਣਨ ਦਾ ਚਾਅ ਹੈ, ਜੋ ਕਿ ਸਿਰ ਚੜ੍ਹ ਕੇ ਬੋਲ ਰਿਹਾ। ਇੱਦਾਂ ਭੱਜਣਾ ਰਵਨੀਤ ਬਿੱਟੂ ਦਾ, ਇੰਨਾ ਖੁਸ਼ ਮਿਜ਼ਾਜੀ ਹੋਣਾ, ਤੁਹਾਨੂੰ ਕੀ ਲੱਗਦਾ ਕਿ ਤੁਸੀਂ ਵੀ ਆਪਣੀ ਰਾਏ ਕਮੈਂਟਾਂ ਰਾਹੀਂ ਜ਼ਰੂਰ ਦਿਓ।